ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਚਿੱਠੀ ਆਈ ਸੀਗੀ ਕਿ ਇਹ ਬਿਲਡਿੰਗ ਵਾਇਲੇਸ਼ਨ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਕੀਤੀਆਂ ਹੋਈਆਂ ਨੇ।
ਨੋਟਿਸ ਸਰਵ ਹੋਇਆ ਇਹਨਾਂ ਨੂੰ। ਉੱਪਰਲੇ ਦੋ ਫਲੋਰ ਨਾਨ ਕੰਪਾਊਂਡੇਬਲ ਆ, ਉਹਨਾਂ ਤੇ ਕਾਰਵਾਈ ਕਰ ਰਹੇ।
ਜਦੋਂ ਅਸੀਂ ਪਤਾ ਕੀਤਾ ਤੇ ਉਹ ਸਾਰੇ ਖੁੱਲ੍ਹ ਕੇ ਕਹਿ ਰਹੇ ਨੇ ਕਿ ਇਹ ਕਰਦਾ ਸੀਗਾ, ਲੇਕਿਨ ਹੁਣ ਏਰੀਆ ਛੱਡ ਕੇ ਜਾ ਚੁੱਕਾ ਹੈ ਤੇ ਉਹਦੇ ਨਾਲ ਸਾਨੂੰ ਜਿਹੜੀ ਹੈ ਬਹੁਤ ਇੱਥੇ ਰਾਹਤ ਹੈ।
Punjab ਦੇ ਵਿੱਚ ਲਗਾਤਾਰ ਮਾਨ ਸਰਕਾਰ ਦੇ ਵੱਲੋਂ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਉੱਥੇ ਹੀ ਲੁਧਿਆਣਾ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨਸ਼ਾ ਤਸਕਰ ਕਾਫੀ ਸਾਲਾਂ ਤੋਂ ਇੱਥੇ ਅਮਰਪੁਰੇ ਏਰੀਏ ਦੇ ਵਿੱਚ ਨਸ਼ਾ ਵੇਚਦਾ ਸੀਗਾ ਤੇ ਉੱਥੇ ਹੀ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਦੋ ਤਿੰਨ ਵਾਰ ਇਹਦੇ ਘਰ ਛਾਪਾਮਾਰੀ ਕੀਤੀ ਜਾਂਦੀ ਹੈ, ਪਰ ਇਹਦੇ ਘਰ ਜਿਹੜਾ ਕੀ ਹੈ ਨਹੀਂ ਮਿਲਦਾ। ਤੇ ਜਦੋਂ ਅੱਜ ਪੁਲਿਸ ਵੱਲੋਂ ਛਾਪਾਮਾਰੀ ਕੀਤੀ ਜਾਂਦੀ ਤੇ ਅੱਜ ਵੀ ਜਿਹੜਾ ਘਰ ਨਹੀਂ ਮਿਲਦਾ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸ਼ਹਿਰ ਹੀ ਛੱਡ ਕੇ, ਸਟੇਟ ਛੱਡ ਕੇ ਇੱਥੋਂ ਦੀ ਭੱਜ ਗਿਆ ਵਾ। ਹਾਲਾਂਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਇੱਕ ਨੋਟਿਸ ਆਇਆ ਸੀਗਾ ਕਾਰਪੋਰੇਸ਼ਨ ਦੇ ਵੱਲੋਂ ਕਿ ਇਸ ਦੀ ਜਿਹੜੀ ਕਿ ਇਲੀਗਲ ਬਿਲਡਿੰਗ ਜਿਹੜੀ ਕਿ ਇੱਥੇ ਬਣੀ ਹੋਈ ਹੈ ਤੇ ਉੱਥੇ ਹੀ ਉਹਨੂੰ ਢਾਇਆ ਜਾ ਰਿਹਾ ਅੱਜ। ਆਲਾ ਦੇਖ ਸਕਦੇ ਹੋ, ਆਲ ਓਵਰ ਵੱਡੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ Punjab ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਮਾਨ ਸਰਕਾਰ ਦੇ ਵੱਲੋਂ, ਤੇ ਉੱਥੇ ਲਗਾਤਾਰ Punjab ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਸਖਤੀ ਵਰਤਦੀ ਹੋਈ ਨਜ਼ਰ ਆ ਰਹੀ ਹੈ। ਕੁਝ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਜਗਪਾਲ ਜੀ।
ਇੱਥੇ ਕਿੰਨੀ ਕੁ ਦੇਰ ਤੋਂ ਨਸ਼ਾ ਵਿਕ ਰਿਹਾ ਸੀਗਾ?
ਇਹ ਪਹਿਲਾਂ ਵਿਕਦਾ ਰਿਹਾ ਸੀ, ਵਿਕਦਾ ਰਿਹਾ ਪਹਿਲਾਂ।
ਤੇ ਹੁਣ ਨੱਥ ਪਈ ਆ ਉਸ ਨਸ਼ਾ ਤਸਕਰ ਨੂੰ?
ਹਾਂਜੀ, ਹਾਂਜੀ, ਹਾਂਜੀ।
ਇਹ ਕਿੰਨੇ ਕੁ ਦੇਰ ਤੋਂ ਇੱਥੇ ਰਹਿ ਰਿਹਾ ਸੀਗਾ ਨਸ਼ਾ ਤਸਕਰ?
ਇਹ ਪਹਿਲਾਂ ਰਹਿੰਦੇ ਸੀ, ਹੋ ਗਏ 3-4 ਸਾਲ ਹੋ ਗਏ।
ਅੱਛਾ, 3-4 ਸਾਲ ਤੋਂ ਗੈਪ ਹੈ?
ਹਾਂਜੀ।
ਜਾਂ ਇੱਥੇ ਹੀ ਰਹਿੰਦਾ ਸੀਗਾ?
ਨਹੀਂ, ਗਿਆ ਹੋਇਆ ਜੀ, ਹੈ ਨਹੀਂ, ਨਹੀਂ ਹੈ।
ਅੱਛਾ, ਗਿਆ ਹੈ। ਕਿੰਨੇ ਸਾਲਾਂ ਤੋਂ ਗਿਆ ਇੱਥੋਂ?
ਹੋ ਗਏ ਜੀ 2-2.5 ਸਾਲ ਹੋ ਗਏ ਨੇ।
2-2.5 ਸਾਲ ਹੋ ਗਏ। ਪਹਿਲਾਂ ਇੱਥੇ ਕਿੰਨੀ ਦੇਰ ਰਹਿੰਦਾ ਸੀਗਾ?
ਪਹਿਲਾਂ ਰਹਿੰਦੇ ਸੀ, ਕਾਫੀ ਦਿਨ ਰਹਿੰਦੇ ਸੀ ਪਹਿਲਾਂ।
ਫਿਰ ਵੀ ਕਿੰਨੇ ਸਾਲ?
ਇਹ ਇੱਥੇ ਰਹਿੰਦੇ ਸੀ, ਉਹਨਾਂ ਦਾ ਘਰ ਬਾਰ ਇੱਥੇ ਸੀ ਉਹਨਾਂ ਦਾ।
ਘਰ ਬਾਰ ਇੱਥੇ ਸੀਗਾ। ਮਤਲਬ 40-45 ਸਾਲਾਂ ਤੋਂ।
ਹਾਂਜੀ, ਹਾਂਜੀ।
ਠੀਕ। ਸੋ ਬਿਲਕੁਲ 40-45 ਸਾਲਾਂ ਤੋਂ ਇਹ ਵਿਅਕਤੀ ਇੱਥੇ ਹੀ ਰਹਿੰਦਾ ਸੀਗਾ ਤੇ ਜਦੋਂ ਪੈਸੇ ਦੀ ਕੁਝ ਲਾਲਚ ਵਾਧੂ ਹੁੰਦੀ ਹੈ ਤੇ ਉਸ ਤਰੀਕੇ ਦੇ ਨਾਲ ਉਹ ਇੱਕ ਨਸ਼ਾ ਤਸਕਰੀ ਦਾ ਜਿਹੜੇ ਕਿ ਕਾਰੋਬਾਰ ਧੰਦਾ ਜਿਹੜੇ ਕਿ ਪਕੜਦਾ ਵਾ ਤੇ ਉਸ ਤੋਂ ਬਾਅਦ ਨਸ਼ਾ ਜਿਹੜੇ ਕਿ ਸਪਲਾਈ ਕਰਨਾ ਸ਼ੁਰੂ ਕਰ ਦਿੰਦਾ ਵਾ। ਹਾਲਾਂਕਿ ਫਿਲਹਾਲ ਦੀ ਘੜੀ ਦੇ ਵਿੱਚ Punjab ਸਰਕਾਰ ਦੇ ਵੱਲੋਂ ਹੁਣ ਐਕਸ਼ਨ ਕੀਤਾ ਗਿਆ ਉਸਦੇ ਘਰ। ਹਾਲਾਂਕਿ ਇਸ ਦੇ ਗੁਰਚਰਨ ਇਸ ਦਾ ਨਾਮ ਹੈ ਤੇ ਇਸ ਦੇ ਉੱਤੇ ਕਾਫੀ ਮੁਕੱਦਮੇ ਜਿਹੜੇ ਕੀ ਹੈ ਦਰਜ ਨੇ। ਹਾਲਾਂਕਿ ਤਸਵੀਰਾਂ ਤੁਹਾਨੂੰ ਮੈਂ ਦਿਖਾਵਾਂਗਾ ਜਾ ਕੇ ਕਿ ਕਿਸ ਤਰ੍ਹਾਂ ਉਸ ਦਾ ਘਰ ਜਿਹੜਾ ਕੀ ਆ ਢਾਇਆ ਜਾ ਰਿਹਾ। ਪਹਿਲਾਂ ਰਹਿੰਦਾ ਸੀਗਾ ਤੇ ਹੁਣ 2 ਤੋਂ 2.5 ਸਾਲਾਂ ਤੋਂ ਇੱਥੋਂ ਦੀ ਗਾਇਬ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ।
ਤੇ ਤਸਵੀਰਾਂ ਤੁਹਾਨੂੰ ਅੰਦਰਲੀਆਂ ਦਿਖਾ ਦਿੰਦੇ ਆ। ਇਹ ਘਰ ਆ ਸਾਰਾ, ਜੋ ਕਿ ਨਸ਼ਾ ਤਸਕਰ ਜਿਹੜੇ ਕਿ ਇੱਥੋਂ ਛੱਡ ਕੇ ਚੱਲ ਚੁੱਕਾ ਵਾ। ਹਾਲਾਂਕਿ ਨੋਟਿਸ ਵੀ ਕੱਢਿਆ ਗਿਆ ਸੀਗਾ ਕਾਰਪੋਰੇਸ਼ਨ ਦੇ ਵੱਲੋਂ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇੱਥੇ ਅੱਜ ਕਾਰਵਾਈ ਕੀਤੀ ਗਈ ਹੈ। ਤੇ ਇਹ ਮਕਾਨ ਮਾਲਕ ਨੇ। ਸਰ, ਕੀ ਨਾਮ ਹੈ ਤੁਹਾਡਾ?
ਮਲਕ, ਮੈਂ ਕਾਰਪੋਰੇਸ਼ਨ ਤੋਂ ATP ਹਾਂ।
ਕਾਰਪੋਰੇਸ਼ਨ ਜੀ ਸਰ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲੋਂ, ਕੀ ਕਹਿਣਾ ਚਾਹੋਗੇ? ਇਹ ਕੌਣ ਸੀ ਨਸ਼ਾ ਤਸਕਰ, ਕਿੰਨੀ ਕੁ ਦੇਰ ਤੋਂ ਇਹਨੂੰ ਨੋਟਿਸ ਭੇਜਿਆ ਜਾ ਰਿਹਾ ਸੀਗਾ?
ਨੋਟਿਸ ਇਹਨਾਂ ਨੂੰ ਦਿੱਤਾ ਸੀ, ਫਾਈਨਲ ਡੈਮੋਲੀਸ਼ਨ ਆਰਡਰ 21/5 ਨੂੰ ਦਿੱਤਾ। ਉਹ ਬਾਹਰ ਚਸਪਾ ਵੀ ਹੋਇਆ ਹੋਇਆ ਤੇ ਨੋਟਿਸ ਸਰਵ ਹੋਇਆ ਇਹਨਾਂ ਨੂੰ। ਉੱਪਰਲੇ ਦੋ ਫਲੋਰ ਨਾਨ ਕੰਪਾਊਂਡੇਬਲ ਆ, ਉਹਨਾਂ ਤੇ ਕਾਰਵਾਈ ਕਰ ਰਹੇ ਆ।
ਸਰ, ਹੁਣ ਕਿਹੋ ਜੀ ਇਹ ਡਿਮੋਲਿਸ਼ ਕੀਤਾ ਜਾਏਗਾ ਜਾਂ ਕੀ ਕੀਤਾ ਜਾਏਗਾ ਇਸ ਬਿਲਡਿੰਗ ਨੂੰ?
ਡਿਮੋਲਿਸ਼ ਦੀ ਕਾਰਵਾਈ ਚੱਲਦੀ ਪਈ ਹੈ, ਉੱਪਰ ਡਿਮੋਲਿਸ਼ ਕਰ ਰਹੇ ਹਾਂ।
ਠੀਕ ਹੈ। ਤੁਹਾਨੂੰ ਉੱਪਰ ਦੀ ਤਸਵੀਰ ਵੀ ਜ਼ਰੂਰ ਦਿਖਾਵਾਂਗਾ ਕਿ ਉੱਪਰ ਜਿਹੜਾ ਡਿਮੋਲਿਸ਼ ਡਰਾਈਵ ਜਿਹੜੀ ਆ ਅੱਜ ਕੀਤੀ ਗਈ ਮਾਨ ਸਰਕਾਰ ਦੇ ਵੱਲੋਂ ਤੇ ਹੁਣ ਡਿਮੋਲਿਸ਼ ਜਿਹੜੀ ਡਰਾਈਵ ਜਿਹੜੀ ਹੈ ਸ਼ੁਰੂ ਹੋ ਰਹੀ ਆ। ਉੱਪਰ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗਾ ਕਿ ਉੱਪਰ ਤੱਕ ਲੈ ਕੇ ਜਾ ਕੇ ਕਿ ਕਿਸ ਤਰ੍ਹਾਂ ਦੀ ਡਰਾਈਵ ਜਿਹੜੀ ਆ ਉੱਪਰ ਡਿਮੋਲਿਸ਼ ਕੀਤਾ ਜਾ ਰਿਹਾ ਇਸ ਬਿਲਡਿੰਗ ਨੂੰ। ਨਸ਼ਾ ਤਸਕਰ ਦਾ ਜਿਹੜਾ ਘਰ ਦੱਸਿਆ ਜਾ ਰਿਹਾ ਸੀਗਾ। ਹਾਲਾਂਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿ ਪੂਰਾ ਘਰ ਜਿਹੜਾ ਕੀ ਹੈ ਇੱਥੋਂ ਦੀ ਤੋੜਿਆ ਜਾ ਰਿਹਾ। ਤੇ ਹੁਣ ਇੱਥੇ ਦੇ ਆਲਾ ਅਧਿਕਾਰੀ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਡੀਮੋਲਾਈਸ਼ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ ਬਿਲਡਿੰਗ ਨੂੰ ਤੇ ਇੱਦਾਂ ਹੀ ਲਗਾਤਾਰ ਕਾਰਵਾਈ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਮਾਨ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾ ਰਿਹਾ ਵਾ ਤਾਂ ਕਿ ਪੰਜਾਬ ਜਿਹੜਾ ਕੀ ਹੈ ਨਸ਼ਾ ਮੁਕਤ ਹੋ ਸਕੇ ਤੇ ਪੰਜਾਬ ਦੀ ਆਉਣ ਵਾਲੀ ਜਵਾਨੀ ਦੇ ਵਿੱਚ ਖੁਸ਼ੀਆਂ ਭਰਾ ਮਾਹੌਲ ਬਣ ਸਕੇ।
ਇਹ ਜੀ ਇੱਕ ਡਰੱਗਸ ਸਪਲਾਇਰ ਸਾਡਾ ਜਿਹੜਾ ਡਰੱਗ ਪੈਡਲਰ ਸੀਗਾ ਗੁਰਪਾਲ ਚੇਲਾ, ਜਿਹੜਾ ਕਿ ਇੱਥੇ ਅਮਰਪੁਰਾ ਕਲੋਨੀ ਵਿਖੇ ਡਿਵੀਜ਼ਨ ਨੰਬਰ 2 ਦੇ ਏਰੀਏ 'ਚ ਰਹਿੰਦਾ ਸੀਗਾ, ਤੇ ਇਹਦੇ ਖਿਲਾਫ ਟੋਟਲ 9 ਪਰਚੇ ਦਰਜ ਨੇ NDPS act ਦੇ। ਤੇ ਫਿਲਹਾਲ ਏਰੀਆ ਜਿਹੜਾ ਇਹ ਛੱਡ ਕੇ ਜਾ ਚੁੱਕਾ ਹੈ। ਇਹਦੀ ਜਿਹੜੀ ਵਾਈਫ ਸੀ ਉਹਦੇ ਉੱਪਰ ਵੀ ਪਰਚੇ ਦਰਜ ਸੀਗੇ, ਜੋ ਸਾਨੂੰ ਪਤਾ ਲੱਗਿਆ ਕਿ ਹੁਣ ਇਹ ਸਾਰਾ ਏਰੀਆ ਛੱਡ ਕੇ ਜਾ ਚੁੱਕੇ ਨੇ ਤੇ ਇਹ ਹਿਮਾਚਲ ਦੇ ਵਿੱਚ ਰਹਿ ਰਹੇ ਨੇ। ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਇੱਕ ਚਿੱਠੀ ਆਈ ਸੀਗੀ ਕਿ ਇਹ ਬਿਲਡਿੰਗ ਵਾਇਲੇਸ਼ਨ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਕੀਤੀਆਂ ਹੋਈਆਂ ਨੇ ਤੇ ਸਾਨੂੰ ਪੁਲਿਸ ਹੈਲਪ ਪ੍ਰੋਵਾਈਡ ਕੀਤੀ ਜਾਵੇ। ਤੇ ਉਹਦੇ ਮੱਦੇਨਜ਼ਰ ਜਿਹੜੇ ਅਸੀਂ ਸਾਰੇ ਜਦ ਇੱਥੇ ਆਏ ਸੀਗੇ, ਅਸੀਂ ਸੀਨੀਅਰ ਅਫਸਰਸ ਵੀ ਆਏ ਸੀਗੇ ਕਿ ਇੱਕ ਤਾਂ ਲੀਗੈਲਿਟੀ ਚੈੱਕ ਹੋ ਜਾਂਦੀ ਹੈ, ਦੂਜਾ ਏਰੀਆ 'ਚ ਪਤਾ ਲੱਗ ਜਾਂਦਾ ਕਿ ਬੰਦਾ ਕਿਸ ਤਰੀਕੇ ਦਾ ਹੈਗਾ। ਤਾਂ ਸਾਰੇ ਮੁਹੱਲੇ ਨੇ, ਲੋਕਾਂ ਨੇ ਐਪਰੀਸ਼ੀਏਟ ਕੀਤਾ ਤੇ ਜਦੋਂ ਅਸੀਂ ਪਤਾ ਕੀਤਾ ਤੇ ਉਹ ਸਾਰੇ ਖੁੱਲ੍ਹ ਕੇ ਕਹਿ ਰਹੇ ਨੇ ਕਿ ਇਹ ਕਰਦਾ ਸੀਗਾ, ਲੇਕਿਨ ਹੁਣ ਏਰੀਆ ਛੱਡ ਕੇ ਜਾ ਚੁੱਕਾ ਤੇ ਉਹਦੇ ਨਾਲ ਸਾਨੂੰ ਜਿਹੜੀ ਹੈ ਬਹੁਤ ਇੱਥੇ ਰਾਹਤ ਹੈ।
ਬੈਕਗ੍ਰਾਉਂਡ ਕੀ ਸੀਗਾ ਇਹਦਾ, ਕਿੰਨਾ ਕੁ ਕੀ ਸਿਸਟਮ ਸੀ ਇਹਦਾ?
ਇਹਦੇ ਟੋਟਲ ਜਿਹੜੇ ਜੀ 9 FIR ਦਰਜ ਨੇ ਵੱਖ-ਵੱਖ ਸਮਿਆਂ 'ਤੇ ਤੇ ਅਲੱਗ-ਅਲੱਗ ਰਿਕਵਰੀਜ਼ ਨੇ। ਤੇ ਹੁਣ ਇਹ ਜਿਹੜਾ ਸਖਤੀ ਕਾਰਨ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਏਰੀਆ ਉਹ ਛੱਡ ਕੇ ਜਾ ਚੁੱਕਾ ਹੈ।
ਤੇ ਇਨਫੈਕਟ ਕੀ ਪੂਰਾ ਸਟੇਟ Punjab ਹੀ ਛੱਡ ਕੇ ਜਾ ਚੁੱਕਾ।
ਅੱਛਾ ਸਰ, ਇਹ ਕੋਈ ਵਾਰਦਾਤ ਨੂੰ ਵੀ ਅੰਜਾਮ ਦਿੰਦੇ, ਖੋਹ ਲੁੱਟਾ ਜਾਂ ਕੋਈ ਗੈਂਗ ਵਗੈਰਾ ਸੰਬੰਧ
ਨਹੀਂ, ਇਹਦੇ ਖਿਲਾਫ ਸਿਰਫ NDPS act ਦੇ ਜਿਹੜੇ ਪਰਚੇ ਦਰਜ ਕਰਦੇ ਆ ਤੇ ਚਿੱਟਾ ਜਿਹੜਾ ਹੈ ਵੇਚਦੇ ਸੀ, ਨਸ਼ਾ ਵੇਚਦਾ ਸੀ।
ਸਰ, ਹੁਣ ਇਹਦਾ ਘਾਟਾ ਹੈ ਗਿਆ?
ਬਿਲਕੁਲ, ਜਿਹੜਾ ਹੈਗਾ ਇਹ ਕਾਰਪੋਰੇਸ਼ਨ ਵੱਲੋਂ ਜਿਹੜਾ ਐਕਸ਼ਨ ਕੀਤਾ ਗਿਆ ਤੇ ਜੋ ਇਹਨੇ ਬਿਲਡਿੰਗ ਵਾਇਲੇਸ਼ਨ ਕੀਤੀਆਂ ਸੀਗੀਆਂ ਬਿਲਡਿੰਗ ਬਾਈਲਾਜ਼ ਦੀਆਂ, ਤੇ ਉਹ ਆਪਣੀ ਕਾਰਵਾਈ ਜਿਹੜੀ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਪੁਲਿਸ ਹੈਲਪ ਪ੍ਰੋਵਾਈਡ ਕੀਤੀ ਹੈ।
ਸਰ, ਡੈਮੋਲੀਸ਼ਨ ਡਰਾਈਵ ਤੇ ਹੈ ਤੇ ਕਿੱਥੇ ਕਿੱਥੇ ਕਾਰਵਾਈ ਹੋਊਗੀ?
ਇਹ ਜਿਹੜਾ ਹੈਗਾ ਜੀ, ਜੋ ਵੀ ਸਾਨੂੰ ਕਾਰਪੋਰੇਸ਼ਨ ਵੱਲੋਂ ਰਿਕੁਐਸਟ ਆਏਗੀ ਜਾਂ ਬਿਲਡਿੰਗ ਬਾਈਲਾਜ਼ ਦੀ ਵਾਇਲੇਸ਼ਨ ਹੈ, ਤੇ ਅਸੀਂ ਉਹਦੇ ਵਿੱਚ ਸਾਡਾ ਰੋਲ ਤਾਂ ਸਿਰਫ ਪੁਲਿਸ ਹੈਲਪ ਪ੍ਰੋਵਾਈਡ ਕਰਨਾ ਹੁੰਦਾ ਤੇ ਜਦੋਂ ਵੀ ਕੋਈ ਆਉਂਦੀ ਹੈ ਤਾਂ ਅਸੀਂ ਹੈਲਪ ਪੁਲਿਸ ਪ੍ਰੋਵਾਈਡ ਕਰਦੇ ਹਾਂ ਤੇ ਉਹਦੇ ਖਿਲਾਫ ਜਿਹੜਾ ਐਕਸ਼ਨ ਉਹ ਕਰਦੇ ਹਾਂ।
ਠੀਕ ਹੈ।
ਜੁੜੇ ਰਹੋ ਦਾ ਅਨਮਿਊਟ ਚੈਨਲ ਦੇ ਨਾਲ। ਯੁਵਮ ਮੇਰੀ ਰਿਪੋਰਟ, ਧੰਨਵਾਦ।